ਪੱਚੀ ਸੌ ਡਾਲਰ, ਪੱਚੀ ਸੌ ਡਾਲਰ ਦੀ ਰੇਡ ਆ ਮੈਦਾਨ ਦੇ ਅੰਦਰ ਪੈਂਦੀ ਹੋਈ। ਬੱਗੇ ਪਿੰਡ ਵਾਲਾ ਦੁੱਲਾ ਤਿੰਨ ਕਬੱਡੀਆਂ ਤੇ ਲੱਗਾ ਹੋਇਆ ਪੱਚੀ ਸੌ। ਬੱਲੇ ਬੱਲੇ, ਮਾਨਕੀ ਵਾਲਾ ਗੋਪੀ ਕਹਿੰਦਾ ਹਟ ਜਾਓ ਪਾਸੇ, ਹਟ ਜਾਓ ਪਾਸੇ। ਕਬੱਡੀ
ਪੱਚੀ ਸੌ, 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 ਪੱਚੀ ਸੌ। ਕਿ ਲੱਗਦਾ ਏ ਮਾਂ ਨੇ ਖਵਾਈਆਂ ਚੂਰੀਆਂ, ਬਾਪੂ ਹੋਤੀ ਪੁੱਤਰੋ ਚੁੰਘਾਈਆਂ ਬੂਰੀਆਂ। ਉੱਠੀ ਹਾਂ ਹਨੇਰੀ ਵੇਖੋ ਨੇ ਜ਼ੋਰ ਦੀ।
ਤੇ ਨਾਲ ਸਾਡੇ ਵੀ ਗੁਰਜੀਤ ਮਾਂਗੜੋਲਾ ਵੱਲੋਂ ਤਿੰਨ ਸੌ ਡਾਲਰ ਦਿੱਤਾ ਜਾਊਗਾ ਆ ਨੰਬਰ ਦੇ ਵਾਸਤੇ। ਹਾਸ਼ਮ ਸੂਰੀਆ ਸੁਲਤਾਨ ਬਹੁਤ ਵਧੀਆ ਪ੍ਰਦਰਸ਼ਨ ਕਰਦਾ ਹੋਇਆ।
ਸਤਨਾਮ ਸ਼ੁਕਰ।
ਚਵੇਜ਼ ਕਬੱਡੀ ਪਾ ਰਿਹਾ ਮੈਦਾਨ ਦੇ ਅੰਦਰ। ਆਰੋ ਚਵੇ ਦੀ ਪਈ ਹੈ ਰੇਡ, ਬੱਲੇ ਕਬੱਡੀ, ਹੁੱਲੇ ਹੁਲਾਰੇ ਹਨੇਰੀ ਸਾ ਸਾਹੋ ਕੇ ਵਾਲਾ, ਸਾਹੋ ਕੇ ਵਾਲਾ। ਆ ਰਵੀ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਹੋਈ ਪਈ ਕਬੱਡੀ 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 ਹੈ। ਬੱਲੇ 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 ਕਬੱਡੀ। ਦੋ ਸੌ ਡਾਲਰ ਉੱਪਲ ਬ੍ਰਦਰ ਵੱਲੋਂ ਦੋ। ਜਿਹੜਾ ਪੰਜਾਬੀ ਮਾਂ ਦਾ ਬਲਵਾਨ ਪੁੱਤ, ਬਲੀ ਯੋਧਾ, ਬਲੀ ਯੋਧਾ, ਕਮਾਲ ਇੱਕ ਯੋਧੇ ਨੂੰ ਤਗੜੇ ਜੱਫੇ ਦੀ ਕੋਸ਼ਿਸ਼। ਕਬੱਡੀ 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 ਹੋਵੇਗਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਆਰੋ ਚਾਵੇਜ਼, ਆਰੋ ਚਵੇਜ਼ ਦੀ ਪਈ ਹੋਈ ਕਬੱਡੀ ਦੇ ਦੇਖਦਾ ਵੀ ਗੱਲ ਕੀ ਬਣਦੀ ਆਹ, ਕੀ ਕੀ ਗੱਲ ਬਣ ਗਈ, ਕੋਈ ਗੱਲ ਨਾ ਸਮਝ ਵਿੱਚ ਆਵੇ। ਤਕਲੇ ਨੂੰ ਵਲ ਪੈ ਗਿਆ, ਦੰਦ ਨਾਲ ਲਪੇਟਿਆ ਜਾਵੇ। ਆਹ ਤਕਲੇ ਨੂੰ ਵਲ ਪੈ ਗਿਆ। ਕਬੱਡੀ।
ਦੁਨੀਆ ਨੱਚ ਉੱਠੀ, ਦੁਨੀਆ ਨੱਚ ਉੱਠੀ, ਆ ਦੁਨੀਆ ਨੱਚ ਉੱਠੀ। ਮੇਲਾ ਕਹਿੰਦੇ।